ਜੀ ਆਇਆਂ ਆਖਦੇ ਹਾਂ ਡਾਕਟਰ ਅਮਰ ਸਿੰਘ ਜੀ, ਜੋ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ, ਇਹਨਾਂ ਨੇ।
ਸਾਹਿਬ ਤੋਂ ਕਾਂਗਰਸ ਪਾਰਟੀ ਰਾਜਾ ਗਿੱਲ ਜੀ, ਬਹੁਤ ਹੀ ਸਤਿਕਾਰਯੋਗ।
ਤੁਸੀਂ ਪਿੰਡ ਭੌਰਲੇ ਪਹੁੰਚੇ ਹੋ ਪ੍ਰਚਾਰ ਦੇ ਲਈ, ਕਿਵੇਂ ਕਿੰਨਾ ਹੁੰਗਾਰਾ ਮਿਲ ਰਿਹਾ?
ਦੇਖੋ, ਘੱਟੋ ਘੱਟ ਚਾਰ ਪੰਜ ਸੌ ਛੇ ਸੌ ਆਦਮੀ ਸੀ ਇੱਥੇ ਔਰ ਸਾਡੀ ਗੱਲਬਾਤ ਸੁਣ ਕੇ ਲੋਕ ਦੋ ਤਿੰਨ ਗੱਲਾਂ ਤੇ ਬਹੁਤ ਸਪਸ਼ਟ ਨੇ। ਇੱਕ ਤਾਂ ਬੀਜੇਪੀ ਨੂੰ ਔਰ ਪ੍ਰਧਾਨ ਮੰਤਰੀ ਮੋਦੀ ਨੂੰ ਹਟਾਉਣਾ ਚਾਹੁੰਦੇ ਆ ਸਾਰੇ।
ਹਟੂਗਾ ਜੀ ਦਿਲੋਂ ਦਿਲੋਂ।
ਦੂਸਰੀ ਗੱਲ ਜਿਹੜੀ ਸਪਸ਼ਟ ਹੈ ਕਿ ਸਭ ਨੂੰ ਉਹ ਗੱਲ ਸਮਝ ਹੈ ਔਰ ਉਹ ਇਹ ਗੱਲ ਬਿਲਕੁਲ ਸਮਝ ਰਹੇ ਆ ਕਿ ਕਾਂਗਰਸ ਪਾਰਟੀ ਆ ਜਿਹੜੀ ਸਭ ਤੋਂ ਵੱਡੀ ਪਾਰਟੀ ਆ, ਮੋਦੀ ਨੂੰ ਹਟਾਉਣਾ ਤੇ ਕਾਂਗਰਸ ਪਾਰਟੀ ਹੀ ਹਟਾ ਸਕਦੀ ਆ। ਇਹ ਜਿਹੜੀਆਂ ਛੋਟੀਆਂ ਪਾਰਟੀਆਂ ਨੇ, ਇਹ ਵੋਟ ਵੰਡਦੀਆਂ ਨੇ, ਲੇਕਿਨ ਇਹਨਾਂ 'ਚ ਉਹ ਤਾਕਤ ਨਹੀਂ ਆ ਕਿ ਉਹਨਾਂ ਦੀ ਸਰਕਾਰ ਨੂੰ ਹਟਾ ਦੇਣ। ਤੇ ਸਭ ਲੋਕਾਂ ਨੇ ਇੱਥੇ ਬੈਠ ਕੇ ਫੈਸਲਾ ਕੀਤਾ ਕਿ ਅਸੀਂ ਸਿਰਫ ਔਰ ਸਿਰਫ ਕਾਂਗਰਸ ਨੂੰ ਵੋਟ ਪਾਵਾਂਗੇ। ਮੈਨੂੰ ਵੀ ਸਫਲ ਬਣਾਉਣਗੇ ਇੱਕ ਜੂਨ ਨੂੰ ਔਰ ਦੂਸਰਾ ਸਭ ਜਗ੍ਹਾ ਖਬਰ ਕਰਨਗੇ ਕਿ ਕਾਂਗਰਸ ਨੂੰ ਵੋਟ ਪਾਓ। ਬਹੁਤ ਬਹੁਤ ਧੰਨਵਾਦ।